ਵਾਹਿਗੁਰੂ ਜੀ ਫਤਿਹ।
ਭਾਈ ਹੁਣ ਤਾਂ ਬਹੁਤ ਖੁਸ਼ੀ ਹੋਊਗੀ, ਗੁਰੂ ਦੇ ਚਰਨਾਂ 'ਚ ਬਹਿ ਗਏ।
ਬਿਲਕੁਲ ਬਿਲਕੁਲ, ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਹੁਣ ਜੀ ਲੱਗੂਗਾ ਪੂਰਾ।
ਬਹੁਤ ਵਧੀਆ ਵੀ, ਬੜੀ ਖੁਸ਼ੀ ਹੋਈ ਮੈਨੂੰ ਵੇਖ ਕੇ ਪੁੱਤਰੇ ਤਾਂ ਬਹੁਤ ਹੀ ਵਧੀਆ, ਬਹੁਤ ਵੱਡੀ ਘਾਟ ਸੀ ਇੱਥੇ।
ਹਾਂਜੀ ਹਾਂਜੀ, ਲਾਗਤ ਬਾਬਾ ਜੀ ਦਾ ਪ੍ਰਕਾਸ਼ ਤਾਂ ਕਦੋਂ ਦਾ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀਗਾ, ਪਰ ਥੋੜਾ ਲੇਟ ਹੋ ਗਿਆ।
ਚਲੋ ਸੱਚੇ ਹਾਂ
ਆਪਾਂ ਪਹਿਲਾਂ ਵੀ ਸੋਚਦੇ ਸੀ ਕਿ ਹੋਲੇ ਮਹੱਲੇ ਤੇ ਹੋਏਗਾ, ਪਰ ਫਿਰ ਨਹੀਂ ਜਦੋਂ ਹੋਇਆ ਤੇ ਸਾਡੇ ਮਨ 'ਚ ਫੁਰਨਾ ਉੱਠਿਆ ਤੇ ਮਹਾਰਾਜ ਨੇ ਬਿੱਦ ਬਣਾਈ ਆਪਣੇ ਆਪ, ਤੇ ਫਿਰ ਹੁਣ ਅੱਜ ਦਾ ਦਿਨ ਪ੍ਰ- ਅ, ਆਰੰਭ ਹੋਇਆ, ਸਹਿਜ ਪਾਠ ਆਰੰਭ ਹੋਏ ਹੈ।
ਸਹਿਜ ਪਾਠ ਤੇ ਪਾਠੀ ਰੱਖਿਆ ਪੁੱਤ,
ਹਾਂਜੀ ਆ ਹਾਂਜੀ, ਪਾਠੀ ਸਾਹਿਬ ਆਂਦੇ ਹੁਣੇ ਗਏ ਆ ਉੱਠ ਕੇ ਨਾ, ਪਾਠ ਨਿਰੰਤਰ ਚੱਲਦਾ ਆ।
ਤੂੰ ਵੀ ਪੜਿਆ ਕਰ ਪੁੱਤ ਓਏ।
ਹਾਂਜੀ ਹਾਂਜੀ
ਦੇਖੀ ਮਾਲਕ ਦੀ ਮਿਹਰ ਦੇਖੀ ਮੇਰੀ ਧੀਏ, ਬਹੁਤ ਹੀ ਮਿਹਰ ਹੈ ਇਹਦੀ।
ਹਾਂਜੀ, ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰੀਦਾ, ਨਿਤਨੇਮ ਕਰੀਦਾ।
ਚੰਗੀ ਗੱਲ ਹੈ ਭਾਈ, ਚੰਗੀ ਗੱਲ ਹੈ। ਦੋਸਤੋ, ਸੱਚੇ ਪਾਤਸ਼ਾਹ ਨੇ ਇੱਥੇ ਚਰਨ ਪਾਤੇ, ਹੁਣ ਨਹੀਂ ਅਸੀਂ ਹਾਰਦੇ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਿਤਾ ਧੰਨਵਾਦ, ਤੁਸੀਂ ਸੱਚੇ ਪਾਤਸ਼ਾਹ ਤੁਹਾਡਾ ਮਿਹਰ ਕੀਤੀ ਤੁਸੀਂ ਸਾਡੇ ਤੇ, ਇੱਥੇ ਆ ਦਰਸ਼ਨ ਦਿੱਤੇ, ਆ ਕੇ ਦੀਦਾਰੇ ਦਿੱਤੇ ਸੰਗਤ ਨੂੰ। ਸੱਚੇ ਪਾਤਸ਼ਾਹ ਬੇਨਤੀ ਹੈ ਮਾਲਕਾ ਸੁਖ ਸ਼ਾਂਤੀ ਰੱਖਿਓ, ਚੜ੍ਹਦੀ ਕਲਾ ਰੱਖਿਓ ਮੇਰੇ ਖਾਲਸੇ। ਦੋਸਤੋ, ਗੁਰੂ ਮਹਾਰਾਜ ਜੀ ਆ ਗਏ ਇੱਥੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ ਸ਼ੰਭੂ ਬਾਰਡਰ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਆਜੋ ਆਜੋ, ਕੀ ਹਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਰਹਿਤ ਖੇਤਰ। ਬੇਨਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਕੋਈ ਵਿਅਕਤੀ ਨਸ਼ਾ ਕਰਕੇ ਨਾ ਆਵੇ ਜੀ।
ਹਾਂਜੀ ਹਾਂਜੀ, ਇੱਥੇ ਬਹਿਣਾ ਹੈ। ਹਾਂਜੀ।
ਨਹੀਂ, ਤੇ ਗੱਡੀ ਹੈ ਬਾਬਾ ਜੀ ਕੋਲ, ਗੱਡੀ ਨਾਲ ਜਾਓ, ਬੈਠੇ ਦੂਏ ਦਿਨ ਆ ਜਾਓ ਵਾਪਸ।
ਨਹੀਂ, ਅਸੀਂ ਉਹ ਸਾਡੇ ਹੁਣ ਤੇ ਟਰਾਲੀਆਂ ਖੜੀਆਂ ਨਾ ਵਿੱਚ ਗੱਡੀਆਂ ਉੱਥੇ ਖੜੀਆਂ।
ਉੱਥੇ ਹੈ ਨਹੀਂ ਬੰਦੇ ਆਪਣੇ?
ਬੰਦੇ ਥੋੜੇ ਆ ਜਾਣੇ ਉਦਾਂ।
ਜਿੱਦਣ ਆ ਜਾਣਗੇ ਬੰਦੇ।
ਉਦਾਂ ਰਾਹ ਕਿੱਥੋਂ ਦੀ ਆ ਵੈਸੇ ਮਾੜਾ ਜਿਹਾ?
ਤੇ ਬੰ- ਬੰਦੇ ਲਾਉਣਾ ਚਾਰ ਵਿੱਚ।
ਚਾਰ ਮੰਜੇ?
ਚਾਰ ਮੰਜੇ ਡਾ ਕੇ, ਕੂਲਰ ਲਾ ਕੇ ਤੁਹਾਡਾ ਬੈਗ ਇੱਥੇ ਪੱਕਾ ਕਾ।
ਅੱਛਾ। ਕੂਲਰ ਕੂਲਰ ਲਾਓਗੇ ਕਿ ਏਸੀ?
ਉਹ ਦੇਖੋ, ਉਹ ਦੇਖੋ, ਉਹ ਦੇਖੋ ਪਿੱਛੇ ਮੇਖ ਮੇਖ ਲਾਤੀ ਤੁਹਾਡੇ ਉਹਦੇ ਵਾਸਤੇ, ਪੰਜ ਪਰ ਮੇਖ ਲਾਤੀ ਤੁਹਾਡਾ ਬੈਗ ਟੰਗਣੇ ਨੂੰ।
ਓ ਠੀਕ ਹੈ। ਓਕੇ ਓਕੇ, ਧੰਨਵਾਦ ਬਾਈ, ਧੰਨਵਾਦ, ਸ਼ੁਕਰੀਆ।
ਮੇਖ ਲਾਤੀ,
ਬਹੁਤ ਵਧੀਆ।
ਪੱਕਾ ਦਫ਼ਤਰ ਤੁਹਾਡਾ ਬਣਾ ਦੇਣਾ ਆਪਾਂ ਨੇ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਯਾਰ।
ਜਗਦੇਵ ਸਿੰਘ ਤਵਾ ਸਾਡੇ ਨਾਲੇ ਪਏ ਕਰੋ ਇੱਥੇ।
ਇਹ ਜ਼ਰੂਰ ਜ਼ਰੂਰ ਜ਼ਰੂਰ।
ਏਸੀ ਲਾਵਾਂਗੇ ਹੁਣ।
ਉਹ ਬੱਚਿਓ, ਬਾਬਿਆਂ ਦੀ ਸੇਵਾ ਕਰਦੇ ਹੋ? ਬਹੁਤ ਵਧੀਆ ਪੁੱਤਰ, ਬਹੁਤ ਵਧੀਆ, ਚੰਗੀ ਗੱਲ ਹੈ। ਨਹੀਂ ਨਹੀਂ, ਬਹੁਤ ਵਧੀਆ ਜੀ। ਇਹ ਜਵਾਕ ਤਾਂ ਪਹਿਲੇ ਦਿਨ ਤੋਂ ਆਈ ਇੱਥੇ।
ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ।
ਹੈਂ। ਹਾਂ ਪੁੱਤਰ, ਵਧੀਆ ਟਾਈਮ ਵੀ ਫਿਕਸ ਕਰਤਾ, ਬਹੁਤ ਵਧੀਆ ਜੀ। ਅੱਗੇ ਨਹੀਂ ਪਰੇਸ਼ਾਨ ਹੁੰਦਾ ਸੀ ਅਗਲਾ, ਪਿੱਛੋਂ ਆਉਂਦਾ ਦੋ ਕਿਲੋਮੀਟਰ ਤੋਂ, ਆਉਂਦਿਆਂ ਨੂੰ ਬੰਦ ਹੁੰਦਾ। ਬਈ ਸਿੰਘੋ, ਕੀ ਬਣਾ ਰਹੇ ਹੋ?
ਬਈ ਟਰਾਲੀ ਤੇ ਕਰ ਰਹੇ ਤਿਆਰ।
ਕੀ ਲਾਉਂਗੇ ਇੱਥੇ ਬਈ ਸਿੰਘੋ? ਇੱਥੇ ਕੀ ਲਾਉਂਗੇ ਜੀ? ਮਿਸਤਰੀ ਫਿਰ ਪਿੰਡੋਂ ਲਿਆਂਦਾ?
ਹਾਂ ਜੀ।
ਵਧੀਆ। ਸਤਿ ਸ੍ਰੀ ਅਕਾਲ ਮਿਸਤਰੀ ਜੀ। ਮੇਖਾਂ ਵਧੀਆ ਲਾਦੀ ਬਾਈ ਬਣ ਕੇ। ਹਾਂ, ਅਸੀਂ ਇਹਦੇ ਸਾਲ ਹੋਰ ਕੱਢਣਾ ਹੈ, ਇਹ ਤੋਂ ਸਾਲ ਨਹੀਂ ਜਾਂਦੇ।
ਅੱਧਾ ਟਾਈਮ ਲੱਗੂਗਾ ਜੀ ਇਹਨੂੰ।
ਨਹੀਂ ਨਹੀਂ, ਬਣਾ ਲਓ, ਬਣਾ ਲਓ ਬਈ, ਬਣਾ ਲਓ। ਦੇਖਾਂਗੇ, ਚੱਲਦੇ ਆ ਫਿਰ ਆਪਾਂ। ਦੋਸਤੋ, ਸ਼ੰ- ਸ਼ੰਭੂ ਬਾਰਡਰ ਦੇ ਹਾਲਾਤ ਇਹ ਨੇ, ਰੋਜ਼ਾਨਾ ਦੀ ਰਿਪੋਰਟ ਹੈ ਇਹ। ਘੁੰਮਦਾ ਰਹਿਣਾ ਭਾਈ ਕੁਝ ਨਾ ਕੁਝ ਖੋਜਣ ਵਾਸਤੇ, ਪਰ ਕੁਝ ਪਰੇਸ਼ਾਨੀਆਂ ਵੀ ਹੋਣ ਲੱਗ ਗਈਆਂ ਥੋੜ੍ਹੀਆਂ ਜਿਹੀਆਂ।
ਇੱਥੇ ਅੱਜ ਕੱਲ੍ਹ ਇਕੱਲਾ ਹੀ ਆ ਮੈਂ ਭਾਈ, ਹੋਰ ਨਹੀਂ ਹੈ ਕੋਈ। ਚਲੋ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਆ ਗਏ ਅੱਜ, ਹੌਸਲੇ ਦੇ ਵਿੱਚ ਹੋ ਗਏ, ਕੋਈ ਗੱਲ ਨਹੀਂ, ਲੜਾਂਗੇ ਜਿੰਨਾ ਚਿਰ ਜਿੰਦ ਜਾਨ ਹੈ। ਦੋਸਤੋ, ਦਿਖਾਊਂਗਾ ਤੁਹਾਨੂੰ ਕੁਝ ਨਾ ਕੁਝ ਅਲੱਗ, ਜੋ ਚੀਜ਼ ਇੱਥੇ ਹੋ ਰਹੀਆਂ ਘਟਨਾਵਾਂ ਨੇ। ਬਾਬੇ ਦੀ ਵੀਡੀਓ ਦੇਖ ਲਿਆ ਕਰੋ, ਪਸੰਦ ਆ ਗਏ ਸ਼ੇਅਰ ਕਰ ਦਿਆ ਕਰੋ। ਜੋ ਕੁਝ ਇੱਥੇ ਮੇਰੇ ਕੈਮਰੇ ਨੂੰ ਦਿਖਦਾ ਉਹੀ ਤੁਹਾਨੂੰ ਮੈਂ ਭਾਈ ਦਿਖਾ ਰਿਹਾ। ਹਾਂ ਹਾਂ ਦੇਖੋ ਲੱਗੀ ਗੱਡੀ ਦੇ ਹਜੇ ਉਹ ਵੀ ਨਹੀਂ ਲੱਗ ਗਿਆ, ਤੇ ਕਈ ਦਿਨਾਂ ਦੀ ਖੜੀ ਆ ਇਹ। ਮੈਂ ਵੀ ਪਾਈ ਜਾਂਦੀ ਨਾਲ। ਇਹ ਹੁੰਦੀ ਹੈ ਸ਼ਰਧਾ, ਤੁਹਾਡੀ ਮਨ ਦੀ ਭਾਵਨਾ ਹੈ ਜੀ ਇਹ। ਮੈਂ ਇਸ ਚੀਜ਼ ਦੇ ਕੌਤਕ ਬੜੇ ਦੇਖੇ ਆ ਸਿੱਧੂਪੁਰ ਇਹ ਤੁਹਾਡੇ, ਕਿਉਂਕਿ ਕੁਝ ਲੋਕ ਹੋਰ ਢੰਗ ਨਾਲ ਇਹ ਮੋਰਚੇ ਨੂੰ ਦੇਖਦੇ ਆ ਜਾਂ ਲੜਦੇ ਆ, ਤੇ ਕੁਝ ਭਾਈ ਸਵਾਰਥ ਵਾਸਤੇ ਲੜਦੇ ਆ, ਪਰ ਨਹੀਂ, ਜ਼ਿਆਦਾਤਰ ਸਿਆਣੇ ਬੰਦੇ ਆ ਜਿਹੜੇ, ਉਹ ਉਹਨਾਂ ਨੂੰ ਪਤਾ ਵੀ ਅਸੀਂ ਕੀ ਲੜਾਈ ਲੜ ਰਹੇ ਹਾਂ। ਚਲੋ ਵਾਹਿਗੁਰੂ ਆ ਗਏ ਹੁਣ ਤਾਂ ਜੀ ਇੱਥੇ, ਸੱਚੇ ਪਾਤਸ਼ਾਹ ਦੇ ਵਾਲੇ ਪੈਰ ਦਰਸ਼ਨ ਦੇ ਤੇ ਸੰਗਤ ਨੂੰ, ਹੁਣ ਨਹੀਂ ਹਾਰਦੇ ਆਪਾਂ।